20 ਮਾਡਲ ਆ, ਸਿਰਫ ਤੇ ਸਿਰਫ 1200 ਘੰਟਾ ਟਰੈਕਟਰ ਚੱਲਿਆ, ਸੰਗਰੂਰ ਦਾ ਨੰਬਰ ਆ ਟਰੈਕਟਰ ਦਾ। ਇੰਜਣ ਤੇ ਰੰਗ ਪੇਂਟ ਦੀ ਗੱਲ ਕਰੀਏ, ਸਾਰੇ ਹੀ ਪਿਆ ਯਾਰ। 25,000 ਰੁਪਿਆ ਮਾਣ ਤਾਨ ਆ ਟਰੈਕਟਰ ਦੇ ਵਿੱਚੋਂ ਹੋ ਜੂ। 855 ਚੋਂ 18 ਮਾਡਲ ਆ, ਜਮਾ ਬਾਜ ਬਜ਼ਾਰੀ ਦਾ ਟਰੈਕਟਰ ਦਾ। 2009 ਮਾਡਲ ਆ ਤੇ ਪਾਵਰ ਸਟੀਅਰਿੰਗ ਦੇ ਵਿੱਚ ਆ, ਡਬਲ ਡਿਸਟ੍ਰੀਬਿਊਟਰ ਆ।
ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕ ਜੀ, ਟੌਪ ਵਾਲਾ ਮਾਡਲ ਆ ਜੀ ਇਹ।
ਠੀਕ ਹੈ, ਟੌਪ ਵਾਲਾ ਮਾਡਲ ਆ, ਤੇਲ ਬ੍ਰੇਕਾਂ, double distributor, top model, Punjab number.
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹਦਾ ਮਾਨਦਾਨ ਸਪੈਸ਼ਲ ਕਰ ਦਿਆਂਗੇ ਜੀ।
445 ਕਹਿੰਦਾ ਯਾਰ, 440 ਦਾ ਟਰੈਕਟਰ ਲੈ ਜਾਓ, 25,000 ਮਾਨਤਾਨ ਹੋ ਜੂ ਆ ਟਰੈਕਟਰ ਦੇ ਵਿੱਚੋਂ। ਸ਼ੇਅਰ ਕਰਕੇ ਆ ਜਾਓ, ਟਰੈਕਟਰ ਨਵੀਂ ਹੋਣਗੇ, ਪੀਵੀ ਨੰਬਰ ਹੋਣਗੇ।
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਨਾਲ ਆਪਣੇ ਬਾਈ ਗੁਰਦੀਪ। ਗੁਰਦੀਪ, ਹਾਲ ਚਾਲ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ?
ਸਿਹਤਾਂ ਕਾਇਮ ਨੇ? ਤੇ ਗੁਰਦੀਪ, ਜੇ ਟਰੈਕਟਰਾਂ ਦੀ ਆਪਾਂ ਗੱਲ ਕਰੀਏ, ਕਿੰਨੇ ਟਰੈਕਟਰ ਲੈ ਕੇ ਆਏ ਅੱਜ ਇੱਥੇ?
ਅੱਜ ਬਾਈ ਆਪਾਂ 5 ਟਰੈਕਟਰ ਲੈ ਕੇ ਆਏ ਜੀ ਇੱਥੇ।
ਪੰਜ ਟਰੈਕਟਰ ਨੇ। ਟਰੈਕਟਰ ਲਗਭਗ ਇੱਕ ਤੇਰੀ ਖੂਬੀ ਆ ਯਾਰ, ਟਰੈਕਟਰ ਸਾਰੇ ਸਾਫ਼ ਹੁੰਦੇ ਆ ਤੇ ਉੱਚੇ ਮਾਡਲ 'ਚ ਹੁੰਦੇ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਬਾਰੇ ਦੇ ਹੁਣ ਗੁਰਦੀਪ ਜਾਣਕਾਰੀ ਤੇ ਪਲਾਟ ਨੰਬਰ ਦੱਸ ਦੀ ਆਪਾਂ ਕਿੰਨੇ ਪਲਾਟ 'ਚ ਖੜੇ ਆ।
ਪਲਾਟ ਨੰਬਰ ਵੀਰੇ ਆਪਣਾ 21 ਆ।
21 ਨੰਬਰ ਪਲਾਟ 'ਚ, 21 ਨੰਬਰ ਪਲਾਟ ਦੇ ਵਿੱਚ ਆਪਾਂ ਖੜੇ ਆ ਤੇ ਹੁਣ ਨੇੜੇ ਲਿਆ ਕੈਮਰਾ।
ਹਾਂਜੀ ਹਾਂਜੀ।
ਸੋਨਾਲੀਕਾ ਜੀ 750, ਕਿੰਨਾ ਮਾਡਲ ਆ ਇਹ?
2016 ਮਾਡਲ ਆ ਵੀਰੇ, ਪੰਜਾਬ ਨੰਬਰ ਆ।
16 ਮਾਡਲ, ਪੰਜਾਬ ਨੰਬਰ, ਟਾਇਰ ਹੈਗੇ MRF ਦੇ ਜਮਾ ਨਵੇਂ ਤੇ ਜਿਵੇਂ ਕਹਦੀਏ
ਹਾਂਜੀ, ਟਾਇਰ MRF ਦੇ ਨਵੇਂ ਨੇ ਵੀਰੇ, ਟਾਇਰਾਂ ਦਾ 5 ਸਾਲ ਦਾ ਬਿੱਲ ਦੇ ਦਾਂਗੇ ਆਪਾਂ ਗਰੰਟੀ ਨਾਲ।
ਇਹ ਟਾਇਰਾਂ ਵਾਲੀ। ਅੱਛਾ, ਬਿੱਲ ਮਿਲ ਜੂ ਗਾਰੰਟੀ ਵਾਲਾ। ਟਾਇਰਾਂ ਦੀ ਗੱਲ ਕਰੀਏ ਤਾਂ ਐਂ ਲੱਗਦਾ ਗੁਰਦੀਪ ਜਿਵੇਂ ਪਾ ਕੇ ਮੰਡੀ 'ਚ ਲੈ ਕੇ ਆਇਆ ਹੁਣਾ ਯਾਰ ਸਿੱਧੇ।
ਹਾਂ ਵੀਰ, ਟਾਇਰ ਆਪਾਂ ਨਵੇਂ ਪਾ ਕੇ ਆਪਾਂ ਆਪ ਮੰਡੀ 'ਚ ਲੈ ਕੇ ਆਏ ਜੀ। ਇਹਦੇ ਨਾਲ ਦੇ ਟਾਇਰ ਸੀ, ਨਾਲ ਦੇ ਟਾਇਰ ਆਪਾਂ ਲਾਤੇ ਜੀ।
ਠੀਕ ਹੈ, ਨਾਲ ਦੇ ਟਾਇਰ ਲਾ ਤੇ ਅਗਲੇ ਟਾਇਰ ਲੱਗਿਆ ਜਹਾਜੀ। 2016 ਮਾਡਲ ਆ, ਪੀਵੀ ਨੰਬਰ ਦੇ ਵਿੱਚ ਆ ਟਰੈਕਟਰ। ਇੰਜਨ ਗੇਅਰ ਦਾ ਟਰੈਕਟਰ ਕਿਵੇਂ ਆ?
ਇੰਜਨ ਗੇਅਰ ਦਾ ਵੀਰੇ ਸਹੀ ਹੈ ਜੀ,
ਤੇ ਜੇ ਕਹੀਏ ਨਹੀਂ ਹੁਣ ਕਿਸੇ ਬੰਦੇ ਕੋਲ ਪੁਰਾਣਾ ਖੜਾ ਹੋਇਆ ਵਿੱਚ,
ਉਹ ਪੁਰਾਣਾ ਵਿੱਚ ਕੱਟ ਲਾਂਗੇ ਵੀਰੇ ਵਾਜਬ ਮੁੱਲ ਤੇ।
ਠੀਕ ਹੈ,
ਜੇ ਅਗਲੇ ਦਾ ਵੱਧ ਵਿਕਦਾ ਹੋਇਆ, ਜਿੰਨੇ ਆਪਾਂ ਪੈਸੇ ਲਾਵਾਂਗੇ ਉਹਨੂੰ ਅਗਲੇ ਨੂੰ 15 ਦਿਨਾਂ ਦਾ ਟਾਈਮ ਦੇ ਦਿਆਂਗੇ। ਜੇ ਅਗਲੇ ਦਾ ਵੱਧ ਵਿਕਦਾ, ਲੋਨ ਦੀ ਸੁਵਿਧਾ ਹੈਗੀ ਹੈ ਵੀਰੇ ਆਪਣੇ ਕੋਲ।
ਤੇ ਲੋਨ ਦੀ ਸੁਵਿਧਾ ਹੈਗੀ ਆ। ਠੀਕ ਹੈ, ਉਹ ਤੁਹਾਡੇ ਸਿਬਲ ਤੇ ਡਿਪੈਂਡ ਆ। ਤੇ ਹੁਣ 16 ਮਾਡਲ ਆ, ਡਿਮਾਂਡ ਗੁਰਦੀਪ ਇਹਦੀ ਕਰੀ ਬੈਠਾ ਤੂੰ 4,65,000 ਰੁਪਇਆ, ਕਿੰਨੇ ਦਾ ਦੇ ਦੇਗਾ ਟਰੈਕਟਰ?
ਹਾਂਜੀ ਹਾਂਜੀ ਹਾਂਜੀ। ਇਹਦਾ ਵੀਰੇ ਦੇ ਦਿਆਂਗੇ 4,45,000 ਦਾ ਜੀ,
4 ਲੱਖ ਤੇ 45,000 ਦਾ।
20,000 ਰੁਪਏ ਡਿਸਕਾਊਂਟ ਕਰ ਦਿਆਂਗੇ।
20,000, 20,000 ਘੱਟ ਆ ਯਾਰ ਹਜੇ ਥੋੜਾ ਜਿਹਾ ਹੋਰ ਕਰ।
ਹਾਂ, ਬਾਕੀ ਚਲ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹਦਾ ਮਾਨਦਾਨ ਸਪੈਸ਼ਲ ਕਰ ਦਿਆਂਗੇ ਜੀ।
445 ਕਹਿੰਦਾ ਯਾਰ, 440 ਦਾ ਟਰੈਕਟਰ ਲੈ ਜਾਓ, 25,000 ਮਾਨਤਾਨ ਹੋ ਜੂ ਆ ਟਰੈਕਟਰ ਦੇ ਵਿੱਚੋਂ। ਸ਼ੇਅਰ ਕਰਕੇ ਆ ਜਾਓ, ਟਰੈਕਟਰ ਨਵੀਂ ਹੋਣਗੇ, ਪੀਵੀ ਨੰਬਰ ਹੋਣਗੇ।
ਹਾਂਜੀ ਹਾਂਜੀ, PV number ਹੀ ਸਾਰੇ।
ਤੇ ਅੱਗੇ ਆ ਗਿਆ ਅਰਜਨ 555 DI। ਤੇ ਟਾਇਰਾਂ ਦੀ ਯਾਰ ਇਹਦੀ ਵੀ ਜਿਵੇਂ ਕਹਦੀ ਸਿਰੇ ਕਰਾਈ ਬੈਠਾ, ਟਾਇਰ ਇਹਦੇ ਵੀ ਚੰਗੇ, ਅਗਲੇ ਟਾਇਰ ਜਹਾਜੀ, ਮਗਲੇ ਟਾਇਰ ਤਾਂ ਨਵੇਂ ਹੀ ਆ ਜਿਵੇਂ।
ਹਾਂਜੀ ਯਾਰ, ਟਾਇਰ ਇਹਦੇ ਵੀ ਨਵੇਂ ਆ ਵੀਰੇ, ਇਹਦਾ ਹੀ ਬਿੱਲ ਮਿਲੂਗਾ ਟਾਇਰਾਂ ਦਾ। ਹਾਂਜੀ, ਇਹਦਾ ਹੀ 5 ਸਾਲ ਦਾ ਬਿੱਲ ਮਿਲੂ ਵੀਰੇ,
ਠੀਕ ਹੈ, ਸੀਏਟ ਦੇ ਟਾਇਰ ਲੱਗੇ ਵਾ, 5 ਸਾਲ ਦਾ ਬਿੱਲ ਮਿਲ ਜੂ। ਬਾਕੀ ਅਸੈਸਰੀ ਸਾਰੀ ਨਾਲ ਆ, ਅਸੈਸਰੀ ਨਾਲ।
ਅਸੈਸਰੀ ਸਾਰੀ ਨਾਲ ਹੈ ਜੀ,
ਰੰਗ ਪੇਂਟ ਦਾ ਓਰੀਜਨਲ ਟਰੈਕਟਰ?
ਸਾਰਾ ਓਰੀਜਨਲ ਹੈ ਜੀ।
ਠੀਕ ਹੈ, ਰੰਗ ਪੇਂਟ ਦਾ ਓਰੀਜਨਲ ਆ। ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਓਕੇ ਵੀਰੇ।
ਠੀਕ ਹੈ, ਇੰਜਨ ਤੇ ਗੇਅਰ ਦਾ ਵੀ ਓਕੇ ਆ, ਰੰਗ ਪੇਂਟ ਦਾ ਵੀ ਓਰੀਜਨਲ ਆ। ਇਹ ਯਾਰ ਕਿਸੇ ਕਿਸਾਨ ਵੀਰ ਦਾ ਸਾਂਭ ਕੇ ਜੇ ਰੱਖਿਆ ਲੱਗਦਾ, ਪੈਰਦਾਨਾਂ ਤੋਂ ਜਿਵੇਂ ਕਿ ਪੂਰਾ ਪੂਰਾ ਰੰਗ ਜੀ ਲਿਆ ਵਾ।
ਹਾਂਜੀ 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 ਹਾਂਜੀ।
ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਇਹਦਾ PV 11 ਜੀ।
ਠੀਕ ਹੈ, ਪੀਬੀ ਨੰਬਰ ਦੇ ਵਿੱਚ ਆ, 15 ਮਾਡਲ ਆ, 4,35,000 ਰੁਪਿਆ।
ਹਾਂਜੀ ਹਾਂਜੀ ਹਾਂਜੀ। ਇਹਦਾ ਮੁੱਲ ਆਪਾਂ ਵਾਜਬ ਜੇ ਭਰੇ ਸੀ 4,25,000 ਦੇ ਦੇਂਗੇ ਜੀ ਆਪਾਂ।
4 ਲੱਖ ਤੇ 25, 4.25 ਲੱਖ?
ਹਾਂਜੀ।
4.15 ਦਾ ਲੈ ਜਿਓ ਯਾਰ।
ਧੱਕਾ ਨਾ ਕਰੋ, ਚਲੋ 20 ਦਾ ਲੈ ਜਿਓ।
4.20 ਦਾ ਲੈ ਜਿਓ ਯਾਰ, 15,000 ਮਾਨਤਾਨ ਹੋ ਜੂ। ਅੱਗੇ ਆ ਗਿਆ ਸਵਰਾਜ 855, 14 ਦੇ ਟਾਇਰਾਂ ਚ, 16 ਏਟ।
ਇਹ ਨਹੀਂ ਬਈ, 16 ਦੇ ਟਾਇਰਾਂ 'ਚ ਟੌਪ ਵਾਲਾ ਮਾਡਲ ਹੈ ਵੀਰੇ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਇਹਨੂੰ।
ਕਿੰਨਾ ਮਾਡਲ ਆ ਇਹ?
ਇਹ 2009 ਮਾਡਲ ਹੈ ਜੀ।
2009 ਮਾਡਲ ਆ ਤੇ ਪਾਵਰ ਸਟੀਅਰਿੰਗ ਦੇ ਵਿੱਚ ਆ, ਡਬਲ ਡਿਸਟ੍ਰੀਬਿਊਟਰ ਆ।
ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕ ਜੀ, ਟੌਪ ਵਾਲਾ ਮਾਡਲ ਹੈ ਜੀ ਇਹ।
ਠੀਕ ਹੈ, ਟੌਪ ਵਾਲਾ ਮਾਡਲ ਆ, ਤੇਲ ਬ੍ਰੇਕਾਂ, double distributor, top model, Punjab number, ਵੱਡੀ ਗੱਲ।
ਹਾਂਜੀ ਹਾਂਜੀ, ਚਿੱਪ ਵਾਲੀ ਕਾਪੀ ਮਾਡਲ 9 ਦੀ।
ਤੇ ਕਿਰਲੋਸਕਰ ਇੰਜਨ 'ਚ ਹੀ ਆ ਗਿਆ ਇਹ?
ਨਹੀਂ, ਇਹ ਸਵਰਾਜ ਦੇ ਇੰਜਨ ਹੀ ਹੈ।
ਸਵਰਾਜ ਵਾਲਾ ਇੰਜਨ 'ਚ ਆ ਗਿਆ। ਤੇ ਇਹ ਰੰਗ ਰੁੰਗ ਦਾ ਓਰੀਜਨਲ ਹੀ ਆ।
ਰੰਗ ਸਾਰਾ ਹੋਰੀ ਨਹੀਂ, ਅਸੈਸਰੀ ਤਾਂ ਇਕੱਲਾ ਜੂ ਹੀ ਮਿਲੂ ਵੀਰੇ ਨਾਲ, ਹੋਰ ਅਸੈਸਰੀ ਇਹਦੇ ਨਾਲ ਆਈ ਨਹੀਂ ਸੀ, ਆਪਾਂ ਉਵੇਂ ਹੀ ਬਸ ਲਿਆ ਇਸ ਮੰਡੀ ਨੂੰ, ਜਿਵੇਂ ਹੈਗਾ ਉਵੇਂ ਹੀ ਦੇਵਾਂਗੇ।
ਉਧਰੋਂ ਉਧਰਲੇ ਪਾਸੇ। ਠੀਕ ਹੈ, ਠੀਕ ਹੈ, ਜਿਵੇਂ ਮਤਲਬ ਹੈਗਾ ਉਵੇਂ ਹੀ ਮਿਲੂਗਾ। ਇੰਜਨ ਗੇਅਰ ਦਾ ਟਰੈਕਟਰ ਕਿਵੇਂ ਆ?
ਇੰਜਨ ਗੇਅਰ ਦਾ ਪੱਕਾ ਵੀਰੇ।
ਇੰਜਨ ਗੇਅਰ ਦਾ ਹੈਗਾ ਚੰਗਾ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਸੱਜਣੋ ਤੁਹਾਡੇ ਸਾਹਮਣੇ ਆ, 16 ਟਾਇਰਾਂ ਦੇ ਵਿੱਚ ਆ, 9 ਮਾਡਲ 385।
ਹਾਂਜੀ, ਇਹ 370 ਦਾ ਦੇ ਦਾਂਗੇ ਵੀਰੇ ਆਪਾਂ।
ਕਿੰਨੇ ਦਾ ਬਣ ਜੂ? 370 ਦਾ, 3,70,000 ਦਾ ਟਰੈਕਟਰ ਸੱਜਣੋਂ ਲੈ ਜਿਓ, ਮਾਨਤਾਨ ਹੋਰ ਵੀ ਹੋ ਜਾਊਗਾ।
ਹਾਂਜੀ ਹਾਂ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹ ਸਪੈਸ਼ਲ ਮਾਨਤਾਨ ਹੋਊਗਾ ਜੀ ਉਹਨਾਂ ਦਾ।
16 ਦੇ ਟਾਇਰਾਂ ਵਿੱਚ ਆ, ਸਪੈਸ਼ਲ ਮਾਨਤਾਨ ਹੋ ਜੂ। 16 ਦੇ ਟਾਇਰਾਂ ਦੇ ਵਿੱਚ ਆ, 9 ਮਾਡਲ ਆ ਤੇ ਕੰਡੀਸ਼ਨ ਦਾ ਪਿਆ ਚੰਗਾ, ਡਬਲ ਡਿਸਟ੍ਰੀਬਿਊਟਰ ਆ ਟਰੈਕਟਰ ਦਾ 855 ਦਾ।
ਹਾਂਜੀ ਹਾਂਜੀ
ਤੇ ਇਧਰਲੇ ਪਾਸੇ ਸਵਰਾਜ ਆ ਤਾਂ ਜਮੀ ਨਵਾਂ ਖੜਾ ਯਾਰ,
ਹਾਂਜੀ ਹਾਂ, ਇਹ 2018 ਮਾਡਲ ਹੈ ਜੀ।
ਚੌਕੜਾ ਟਾਇਰਾਂ ਦਾ ਸੱਜਣੋਂ ਲੱਗਿਆ, ਗੁੱਡੀਅਰ ਦਾ ਜਮਾ ਨਵਾਂ।
ਹਾਂਜੀ, ਇਹਦਾ ਵੀ 5 ਸਾਲ ਦਾ ਬਿੱਲ ਲੈ ਕੇ ਦੇ ਦਾਂਗੇ ਆਪਾਂ ਗਰੰਟੀ ਨਾਲ।
ਅੱਛਾ, ਜਿਹੜੇ ਟਾਇਰ ਮਤਲਬ ਨਵੇਂ ਪਾਏ ਵੇ ਆ ਉਹਨਾਂ ਦਾ 5 ਸਾਲਾਂ ਦਾ ਬਿੱਲ ਮਿਲ ਜੂਗਾ।
ਹਾਂ, ਟਾਇਰ ਵੀਰੇ ਜਿਹੜੇ ਨਵੇਂ ਪਾਏ ਉਹ ਆਪਾਂ ਆਪ ਪਾਏ ਨੇ, ਉਹਨਾਂ ਦਾ ਬਿੱਲ ਆਪਾਂ ਲੈ ਕੇ ਦੇਵਾਂਗੇ ਜੀ।
ਠੀਕ ਹੈ, ਟਾਇਰਾਂ ਦਾ ਬਿੱਲ ਮਿਲ ਜੂ ਸੱਜਣੋਂ, 18 ਮਾਡਲ ਦੇ ਵਿੱਚ ਆ ਤੇ ਟਰੈਕਟਰ ਦਾ ਜਮਾ ਰੁਪਈਏ ਪਿਆ, ਜਿਵੇਂ ਕਹੀਏ ਇਹਦੇ ਤਾਂ ਰੰਗ ਪੇਂਟ ਪੁੱਛਣ ਦੀ ਲੋੜ ਹੀ ਨਹੀਂ, ਉਹ ਤਾਂ ਓਰੀਜਨਲ ਹੀ ਆ।
ਹਾਂਜੀ ਹਾਂਜੀ,
ਤੇ 3 ਸਪੀਡ ਦੇ ਵਿੱਚ ਨਾ 2 ਸਪੀਡ 'ਚ ਆ ਗਿਆ।
ਨਾ 2 ਸਪੀਡ ਚਾਹੀਏ ਇਹ।
2 ਸਪੀਡ ਦੇ ਵਿੱਚ ਪਾਵਰ ਸਟੀਅਰਿੰਗ ਆ ਜੀ, ਟਾਇਰ ਨਵੇਂ ਆ ਟਰੈਕਟਰ ਦੇ, ਨੰਬਰ ਪੰਜਾਬ ਹੀ ਹੈ, ਇਹ ਵੀ ਨੰਬਰ ਪੰਜਾਬ ਹੀ ਹੁੰਦੇ ਆ ਵੀਰ ਕੋਲ ਟਰੈਕਟਰ।
ਨੰਬਰ ਪੰਜਾਬ ਹੈ ਜੀ ਇਹ ਵੀ।
ਤੇ ਇਹ ਇਹਦੀ ਹੁਣ ਡਿਮਾਂਡ ਰੱਖੀ ਆ ਗੁਰਦੀਪ ਤਾਂ 5,65,000 ਰੁਪਿਆ।
ਹਾਂਜੀ, ਇਹ 5,45,000 ਦਾ ਦੇ ਦਾਂਗੇ ਵੀਰੇ ਸਤਨਾਮ।
ਕਿੰਨੇ ਦਾ ਟਰੈਕਟਰ ਆ? 540 ਦਾ ਲੈ ਕੇ ਜਾਇਓ ਯਾਰ,
ਚਲੋ ਬਾਈ ਨੇ ਕਹਿਤਾ ਜੀ, ਕੋਈ ਗੱਲ ਨਹੀਂ।
5,40,000 ਦਾ ਟਰੈਕਟਰ ਲੈ ਜਿਓ, 25,000 ਰੁਪਿਆ ਮਾਨਤਾ ਨਾਲ ਟਰੈਕਟਰ ਦੇ ਵਿੱਚੋਂ ਹੋ ਜੂ। 855 ਚੋਂ 18 ਮਾਡਲ ਆ, ਜਮਾ ਬਾਜ ਬਜ਼ਾਰੀ ਦਾ ਟਰੈਕਟਰ ਦਾ। ਅੱਗੇ ਆ ਗਿਆ ਸੋਨਾਲੀਕਾ 750।
ਹਾਂ, ਬਾਈ ਰੇਟ ਹੀ ਭਰੇ ਹੋਈ ਆਪਾਂ ਸਾਰਿਆਂ ਦੇ। ਇਹ 2020 ਮਾਡਲ ਹੈ ਵੀਰੇ, ਇਹ 1200 ਘੰਟੇ ਚੱਲਿਆ ਪਿਆ, ਸੰਗਰੂਰ ਦਾ ਨੰਬਰ ਹੈ ਜੀ।
ਹਾਂਜੀ, 20 ਮਾਡਲ ਆ, ਸਿਰਫ ਤੇ ਸਿਰਫ 1200 ਘੰਟਾ ਟਰੈਕਟਰ ਚੱਲਿਆ, ਸੰਗਰੂਰ ਦਾ ਨੰਬਰ ਆ ਟਰੈਕਟਰ ਦਾ। ਇੰਜਣ ਤੇ ਰੰਗ ਪੇਂਟ ਦੀ ਗੱਲ ਕਰੀਏ ਸਾਰੇ ਹੀ ਪਿਆ ਯਾਰ ਨਵਾਂ।
ਹਾਂਜੀ ਹਾਂਜੀ, ਸਾਰਾ ਨਵੇਂ ਦਾ ਨਵਾਂ ਜੀ।
ਠੀਕ ਹੈ, ਤੇ ਬਾਕੀ ਅਸੈਸਰੀ ਨਾਲ ਹੈਗੀ ਵੀ ਹੈਗੀ ਆ, ਡੰਡਾ ਫੱਟੀ ਸਤਰੀ ਸਾਰਾ ਕੁਝ ਮਿਲ ਜੂ ਤੁਹਾਨੂੰ।
ਅਸੈਸਰੀ ਹੈਗੀ ਜੀ ਨਾਲ ਇਹਦੇ, ਡੰਡਾ ਫੱਟੀ ਹੁੱਕ ਡਰਾਈਵ ਸਾਰਾ ਨਾਲ ਮਿਲਣਾ ਜੀ।
ਤੇ ਜਿਵੇਂ ਗੁਰਦੀਪ ਇਹ ਉੱਤੋਂ ਇੰਜਣ ਦਾ ਸਾਫ਼ ਦਿਸੀ ਜਾਂਦਾ, ਅੰਦਰੋਂ ਵੀ ਉਵੇਂ ਆ।
ਓਨੇ ਹੀ ਵਿੱਚੋਂ ਨਵਾਂ ਜੀ, ਓਨੇ ਹੀ ਬਾਹਰੋਂ ਨਵਾਂ ਇਹ।
ਠੀਕ ਹੈ, ਜਮਾ ਗੱਲਬਾਤ।
ਹਾਂਜੀ, ਟਾਇਰ ਮੂਹਰਲੇ ਵੀ ਨਾਲ ਦੇ ਵੀਰੇ ਇਹਦੇ 20 ਮਾਡਲ ਦੇ।
ਠੀਕ ਹੈ, ਟਾਇਰ ਹੈਗੇ ਆ ਨਾਲ ਦੇ ਟਰੈਕਟਰ ਦੇ। ਨੰਬਰ ਪੰਜਾਬ ਆ ਟਰੈਕਟਰ ਆ, ਸੰਗਰੂਰ ਨੰਬਰ ਆ, PB number ਆ।
ਨੰਬਰ ਪੰਜਾਬ ਸੰਗਰੂਰ ਜੀ।
5,65,000 ਰੁਪਿਆ।
ਹਾਂਜੀ ਹਾਂ, ਇਹ ਵੀ 5,45,000 ਦਾ ਦੇਂਗੇ ਵੀਰੇ।
ਕਿੰਨੇ ਦਾ? 5,45,000। ਅਸੀਂ ਇਹ ਵੀ 5,40,000 ਦਾ ਲਵਾਂਗੇ ਫਿਰ ਤੇਥੋਂ।
ਚਲੋ ਕੋਈ ਗੱਲ ਨਹੀਂ, ਤੁਸੀਂ ਕਹਿ ਤਾ 5,40,000 ਦੇ ਦੇਂਗੇ ਜੀ।
ਇਹ ਵੀ 540 ਦਾ ਲੈ ਜਾਓ ਮਿੱਤਰੋ, 25,000 ਮਾਨਤਾਨ ਇਹ ਚੋਂ ਹੋ ਜੂ, 25 ਹੋ ਜੂ ਉਹਦੇ ਚੋਂ। ਤੇ ਜਿਵੇਂ ਕਹਦੇ ਮੂਹਰੇ ਦਾ ਜਮਾ ਪੜਾਕੇ ਹੀ ਪਤਾ ਸੀ ਬਾਈ ਨੇ।
ਹਾਂ, ਮੂਹਰੇ ਤੇ ਪੜਾਕੀ ਪਾਤੇ ਸੀ ਜੀ ਆਪਾਂ।
ਤੇ ਦੱਬ ਕੇ ਹੁਣ ਵੀਡੀਓ ਸ਼ੇਅਰ ਕਰਕੇ ਤੁਸੀਂ ਉਹਨਾਂ ਮੈਨੂੰ ਐ ਦੱਸ, ਪਲਾਟ ਨੰਬਰ ਅੱਜ ਤਾਂ ਆਏਗਾ ਤੂੰ 21 ਨੰਬਰ, ਬੁੱਧਵਾਰ ਵਾਲੇ ਦਿਨ 21 ਨੰਬਰ ਪਲਾਟ 'ਚ ਮਿਲੂ, ਤੇ ਉਹ ਤੋਂ ਬਿਨਾਂ ਟਰੈਕਟਰ 'ਚ ਬੰਦੇ ਲੈਣਾ ਹੋਵੇ।
ਹਾਂਜੀ ਹਾਂਜੀ ਹਾਂਜੀ, ਉਸ ਤੋਂ ਬਿਨਾਂ ਬਾਈ ਆਪਾਂ ਘਰੇ ਹੁੰਨੇ ਆ।
ਠੀਕ ਹੈ, ਪਿੰਡ ਕਿਹੜਾ ਆਪਣਾ?
ਪਿੰਡ ਮੇਰਾ ਸੰਤਪੁਰਾ ਮੌੜ ਆ ਜੀ।
ਠੀਕ ਹੈ, ਸੰਤਪੁਰਾ ਮੌੜ ਪਿੰਡ ਆ, ਜ਼ਿਲ੍ਹਾ ਲੱਗਦਾ ਬਰਨਾਲਾ।
ਡਿਸਟ੍ਰਿਕਟ ਬਰਨਾਲਾ ਪੈ ਜਾਂਦਾ ਹੈ। ਤਪੇ ਤੋਂ 7 ਕਿਲੋਮੀਟਰ ਹੈ, ਪੱਖੋ ਕੈਂਚਰ ਤੋਂ 6 ਕਿਲੋਮੀਟਰ ਹੈ।
ਬਾਕੀ ਠੀਕ ਹੈ, ਤਪੇ ਤੋਂ 7, ਪੱਖੋ ਕੈਂਚੀਆਂ ਤੋਂ 6 ਕਿਲੋਮੀਟਰ। ਬਾਕੀ ਨੰਬਰ ਉੱਤੇ ਸਕਰੀਨ ਤੇ ਲਾਤਾ ਆਪਾਂ।
ਸੜਕ ਦੇ ਉੱਤੇ ਪਰ। ਹਾਂਜੀ ਹਾਂ।
ਕਿੰਨਾ ਨੰਬਰ ਆਪਣਾ, ਇੱਕ ਵਾਰੀ ਬੋਲ ਦਿਓ।
94649 03956 ਜੀ।
ਠੀਕ ਹੈ, 9465903956 ਵੀਰ ਦਾ ਮੋਬਾਈਲ ਨੰਬਰ ਆ ਸੱਜਣੋ, ਚੱਕ ਕੇ ਲਾ ਲਿਓ।
ਹਾਂਜੀ,
ਕੋਈ ਵੀ ਟਰੈਕਟਰ ਇਹਨਾਂ ਪੰਜਾਂ ਚੋਂ ਲੈਣਾ ਤੁਸੀਂ, ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ।
ਠੀਕ ਹੈ ਜੀ
ਸੋ ਬਹੁਤ ਬਹੁਤ ਧੰਨਵਾਦ ਵੀਰ ਜੀ।
ਬਾਈ, ਧੰਨਵਾਦ।